ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਅੱਜ ਇੱਕ ਖਬਰ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਰਾਜਪੁਰਾ ਇਲਾਕੇ ਦੇ ਵਿੱਚ ਚੋਰੀ ਦੀ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ ਤੇ ਇਹੋ ਜਿਹੀ ਇੱਕ ਵਾਰਦਾਤ ਰਾਜਪੁਰਾ ਦੇ ਸੈਦਖੇੜੀ ਰੋਡ ਤੇ 6 ਨੰਬਰ ਗਲੀ ਜਿਹੜੀ ਹੈ ਉੱਥੇ ਦੇਖਣ ਨੂੰ ਮਿਲੀ ਹੈ, ਜਿੱਥੇ ਦੇਰ ਰਾਤ ਚੋਰਾਂ ਨੇ ਬੜੇ ਹੀ ਫਿਲਮੀ ਸਟਾਈਲ ਦੇ ਨਾਲ ਚੋਰੀ ਨੂੰ ਅੰਜਾਮ ਦਿੱਤਾ ਹੈ। ਸੋ ਜੋ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਟੀਵੀ ਸਕਰੀਨ ਤੇ, ਇਹ ਜੋ ਪਰਿਵਾਰ ਤੁਸੀਂ ਦੇਖ ਪਾ ਰਹੇ ਹੋ ਜੋ ਕਿ ਇਸ ਚੋਰੀ ਦੀ ਵਾਰਦਾਤ ਨੂੰ ਦਿਖਾ ਰਿਹਾ ਹੈ ਸਾਨੂੰ, ਇਹ ਕਿਸੇ ਨਿੱਜੀ ਫੰਕਸ਼ਨ ਤੇ ਗਏ ਹੋਏ ਸੀ ਤੇ ਜਦ ਇਹ ਵਾਪਸ ਆਪਣੇ ਘਰ ਆਉਂਦੇ ਆ ਤਾਂ ਦੇਖਦੇ ਆ ਕਿ ਸਾਰਾ ਸਮਾਨ ਬਿਖਰਿਆ ਪਿਆ ਹੈ, ਚੋਰਾਂ ਵੱਲੋਂ ਪੌੜੀ ਲਾਈ ਗਈ ਹੈ, ਅਲਮਾਰੀਆਂ ਦੇ ਤਾਲੇ ਤੋੜ ਕੇ ਚੋਰ ਲੱਖਾਂ ਰੁਪਏ ਦੀ ਨਕਦੀ ਤੇ ਸੋਨਾ ਜਿਹੜਾ ਹੈ ਲੈ ਕੇ ਰਫੂ ਚੱਕਰ ਹੋ ਗਏ ਹੈ। ਸੋ ਇਹ ਉਸੀ ਇਲਾਕੇ ਦੀ ਵਾਰਦਾਤ ਹੈ ਜਿਸ ਇਲਾਕੇ ਦੇ ਵਿੱਚ ਖੇੜੀ ਗੰਡਿਆ ਥਾਣਾ ਪੈਂਦਾ ਹੈ। ਪਹਿਲੇ ਕੁਲਦੀਪ ਨਗਰ ਦੇ ਵਿੱਚ ਇੱਕ ਵਾਰਦਾਤ ਤੁਹਾਨੂੰ ਦਿਖਾਈ ਹੈ, ਤੁਸੀਂ ਵੱਧ ਤੋਂ ਵੱਧ ਉਸ ਨੂੰ ਸ਼ੇਅਰ ਕੀਤਾ ਹੈ, ਲੋਕਾਂ ਨੇ ਉਹ ਖਬਰ ਦੇਖੀ ਹੈ, ਲੋਕ ਖਬਰ ਦੇਖ ਕੇ ਸਾਵਧਾਨ ਵੀ ਰਹਿੰਦੇ ਹੈ। ਤੇ ਹੁਣ ਜਿਹੜੀ ਹੈ ਇਹ ਵਾਰਦਾਤ ਇਹ ਵੀ ਖੇੜੀ ਗੰਡਿਆ ਥਾਣੇ ਦੇ ਵਿੱਚ ਪੈਂਦੀ ਹੈ, ਸੈਦਖੇੜੀ ਰੋਡ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ। ਸੋ ਪੂਰੀ ਜਾਣਕਾਰੀ ਦੇਵਾਂਗੇ, ਪਰਿਵਾਰ ਦੇ ਸਦੱਸਿਆਂ ਨਾਲ ਗੱਲ ਕਰਾਵਾਂਗੇ ਕਿ ਇਸ ਟਾਈਮ ਉਸ ਮਹੱਲੇ ਦੇ ਵਿੱਚ ਕੀ ਮਾਹੌਲ ਹੈ ਦਹਿਸ਼ਤ ਦਾ। ਤੇ ਆਓ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਗਰਾਊਂਡ ਜ਼ੀਰੋ ਤੋਂ। News89 Punjab ਨੇ ਪੂਰਾ ਜਾਇਜ਼ਾ ਲਿਆ ਇਸ ਚੀਜ਼ ਦਾ ਤੇ ਤੁਸੀਂ ਇਸ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤਾਂ ਕਿ ਅਫਸਰਾਂ ਤੱਕ ਇਹ ਖਬਰ ਪਹੁੰਚ ਸਕੇ ਤੇ ਰਾਜਪੁਰੇ ਦੇ ਵਿੱਚ ਹੋ ਰਹੀ ਚੋਰੀ ਤੇ ਲੁੱਟ ਪਾਟ ਦੀਆਂ ਜਿਹੜੀਆਂ ਵਾਰਦਾਤਾਂ ਹੈਗੀਆਂ ਉਸ ਤੇ ਰੋਕ ਲੱਗ ਸਕੇ। ਸੋ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਪਰਿਵਾਰ ਦੇ ਮੈਂਬਰਾਂ ਦਾ ਇਸ ਬਾਰੇ ਦੇ ਵਿੱਚ ਕੀ ਕਹਿਣਾ ਸੀ। ਸੋ ਰਾਜਪੁਰਾ ਇਲਾਕੇ ਦੇ ਵਿੱਚ ਖੜੇ ਆ, ਰਾਜਪੁਰਾ ਦੇ ਨੇੜੇ ਸੈਦਖੇੜੀ ਪਿੰਡ ਦੇ ਵਿੱਚ, ਜਿੱਥੇ ਕਿ 6 ਨੰਬਰ ਗਲੀ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਰਾਜਪੁਰਾ ਸ਼ਹਿਰ ਦੇ ਵਿੱਚ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਹੈ ਚੋਰੀਆਂ ਦੀ ਵਾਰਦਾਤਾਂ ਦੇ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ। ਹੁਣੀ ਥੋੜ੍ਹੇ ਦਿਨ ਪਹਿਲਾਂ ਤੁਹਾਨੂੰ ਕੁਲਦੀਪ ਨਗਰ ਦੀ ਖਬਰ ਦਿਖਾਈ ਸੀ, ਜਿਸ ਵਿੱਚ ਇੱਕ ਨੌਜਵਾਨ ਜਿਹੜਾ ਹੈ ਕੁੜੀ ਨੂੰ ਲੈ ਕੇ ਚੁੱਕ ਕੇ ਜਿਹੜਾ ਹੈ ਉਹ ਝਾੜੀਆਂ ਦੇ ਵਿੱਚ ਲੈ ਕੇ ਜਾਂਦਾ ਤੇ ਲੋਕਾਂ ਵੱਲੋਂ ਉਹਦੀ ਕੁੱਟਮਾਰ ਕੀਤੀ ਜਾਂਦੀ ਹੈ। ਉਹੀ ਇਲਾਕਾ ਹੈ, ਉਹੀ ਥਾਣਾ ਹੈ ਰਾਜਪੁਰ ਦਾ ਸੈਦਖੇੜੀ 6 ਨੰਬਰ ਗਲੀ, ਜਿੱਥੇ ਕਿ ਚੋਰਾਂ ਨੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਕਾਫੀ ਸੋਨਾ ਤੇ ਕੈਸ਼ ਜਿਹੜਾ ਹੈ ਇਸ ਮਕਾਨ ਦੇ ਵਿੱਚੋਂ ਲੈ ਕੇ ਚਲੇ ਗਏ ਹੈ। ਮੈਂ ਤੁਹਾਨੂੰ ਸਾਰੀ ਗਰਾਊਂਡ ਜ਼ੀਰੋ ਤੋਂ ਸਾਰੀ ਰਿਪੋਰਟ ਦਿਖਾਵਾਂਗਾ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਚੋਰਾਂ ਨੇ ਇਸ ਘਰ ਦੇ ਵਿੱਚ, ਜੋ ਤੁਸੀਂ ਦੇਖ ਸਕਦੇ ਹੋ ਕਿ ਇਹ ਘਰ ਹੈ ਜਿਸ ਵਿੱਚ ਸੈਦਖੇੜੀ ਦਾ ਇਹ 6 ਨੰਬਰ ਗਲੀ ਦਾ ਘਰ ਹੈ ਤੇ ਇਹ ਪੌੜੀ ਚੋਰਾਂ ਨੇ ਇਸਤੇਮਾਲ ਕੀਤੀ ਹੈ ਵਾਪਸ ਆਉਣ ਵਾਸਤੇ। ਤੇ ਇਸ ਘਰ ਦੇ ਅੰਦਰ ਮੈਂ ਤੁਹਾਨੂੰ ਦਿਖਾਣਾ, ਆ ਦੇਖੋ, ਇਹ ਕੈਮਰਾਮੈਨ ਦਿਖਾਣਗੇ ਕਿ ਇਹ ਤਾਲਾ ਪਿਆ ਹੈ, ਤਾਲਾ ਤੋੜਿਆ ਹੈ ਕਿਸੇ ਚੀਜ਼ ਦੇ ਨਾਲ। ਇਹ ਤਾਲਾ ਤੋੜ ਕੇ ਜਿਹੜਾ ਹੈ ਜਿਹੜੇ ਚੋਰ ਸੀਗੇ ਉਹ ਅੰਦਰ ਐਂਟਰ ਹੋਏ ਹੈ। ਉਸ ਤੋਂ ਬਾਅਦ ਜਿਹੜਾ ਹੈ ਲਗਾਤਾਰ ਘਰ ਦੇ ਵਿੱਚ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਮਾੜੀ ਹਾਲਤ ਕਰਕੇ ਗਏ ਹੈ ਚੋਰ।
ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹੈ ਕਿ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਬਿਲਕੁਲ ਵੀ ਖੌਫ ਨਹੀਂ ਹੈ। ਪਹਿਲੇ ਸ਼ਹਿਰਾਂ ਦੇ ਵਿੱਚ ਜਿਹੜੀ ਹੈ ਲਗਾਤਾਰ ਚੋਰਾਂ ਨੇ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਤੇ ਹੁਣ ਪਿੰਡਾਂ ਦੇ ਵਿੱਚ ਵੀ ਜਿਹੜਾ ਹੈ ਚੋਰ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਐਕਟਿਵ ਹੋ ਚੁੱਕੇ ਹੈ। ਕੋਈ ਕਮਰਾ ਚੋਰਾਂ ਨੇ ਨਹੀਂ ਛੱਡਿਆ ਜਿੱਥੇ ਕਿ ਅਲਮਾਰੀ ਜਾਂ ਕੋਈ ਬੈੱਡ ਵਗੈਰਾ ਕੁਝ ਨਾ ਤੋੜਿਆ ਹੋਵੇ। ਤੇ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਕੁਝ ਬਿਖਰਿਆ ਪਿਆ ਤੇ ਇਹਨਾਂ ਦੇ ਘਰ ਜਿਹੜੇ ਹੈ ਲੋਕ ਆ ਰਹੇ ਹੈ ਦੇਖਣ ਵਾਸਤੇ, ਅਫਸੋਸ ਕਰਨ ਵਾਸਤੇ ਕਿ ਇੱਕ ਵੱਡੀ ਵਾਰਦਾਤ ਨੂੰ ਜਿਹੜਾ ਹੈ ਚੋਰਾਂ ਨੇ ਅੰਜਾਮ ਦਿੱਤਾ ਹੈ। ਘਰਦਿਆਂ ਦਾ ਕਹਿਣਾ ਇਹ ਹੈ ਕਿ ਸ਼ਾਇਦ ਜੇ ਘਰ ਦੇ ਵਿੱਚ ਇੱਕ ਅੱਧਾ ਜੀ ਹੁੰਦਾ ਤਾਂ ਉਹ ਚੋਰ ਉਸ ਨੂੰ ਵੀ ਮਾਰ ਦਿੰਦੇ। ਜੋ ਘਰ ਦਾ ਤੁਸੀਂ ਹਾਲ ਦੇਖ ਪਾ ਰਹੇ ਹੋ, ਕੋਈ ਵੀ ਚੀਜ਼ ਨਹੀਂ ਛੱਡੀ ਉਹਨਾਂ ਨੇ, ਇੱਕ ਇੱਕ ਕੋਨਾ ਕੋਨਾ ਜਿਹੜਾ ਬੜੇ ਆਰਾਮ ਦੇ ਨਾਲ ਛਾਣ ਕੇ ਗਏ ਆ। ਪੂਰਾ ਟਾਈਮ ਲਾਇਆ ਚੋਰਾਂ ਨੇ। ਤੁਸੀਂ ਦੇਖ ਸਕਦੇ ਹੋ ਕੋਈ ਪੇਟੀ ਨਹੀਂ ਛੱਡੀ, ਕੋਈ ਤਾਲਾ ਨਹੀਂ ਛੱਡਿਆ, ਸਭ ਕੁਝ ਤੋੜਤਾ ਤੇ ਚੋਰੀ ਨੂੰ ਅੰਜਾਮ ਦਿੱਤਾ ਗਿਆ ਹੈ। ਸਭ ਤੋਂ ਵੱਡੀ ਗੱਲ ਹੈ ਕਿ ਘਰ ਦੇ ਵਿੱਚ ਲੱਗੇ CCTV ਕੈਮਰੇ ਦਾ DVR ਵੀ ਚੋਰ ਨਾਲ ਲੈ ਕੇ ਗਏ ਆ। ਮੈਂ ਤੁਹਾਨੂੰ ਦਿਖਾ ਦੇਵਾਂ ਇੱਧਰ, ਤੁਸੀਂ ਮੇਰੇ ਪਿੱਛੇ ਆਓ, ਮੈਂ ਤੁਹਾਨੂੰ ਦਿਖਾਣਾ। ਸੈਦਖੇੜੀ ਦੀ 6 ਨੰਬਰ ਗਲੀ ਦੇ ਵਿੱਚ ਮੌਜੂਦ ਆ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਘਰਦਿਆਂ ਦਾ ਜਿਹੜਾ ਹੈਗਾ ਉਹ CCTV ਲੱਗਿਆ ਸੀ। ਚੋਰਾਂ ਨੂੰ ਪਤਾ ਲੱਗ ਗਿਆ ਸੀ ਕਿ CCTV ਲੱਗਿਆ ਹੈ। ਉਹ CCTV ਜਿਹੜਾ ਸੀਗਾ DVR, ਉਹ ਵੀ ਜਿਹੜਾ ਹੈ ਸਾਰਾ ਕੁਝ ਹਾਰਡ ਡਿਸਕਾਂ ਕੱਢ ਕੇ, ਦੇਖੋ ਇਹ DVR ਪਿਆ ਹੈ, ਹਾਰਡ ਡਿਸਕ ਵਿੱਚੋਂ ਕੱਢ ਕੇ ਜਿਹੜਾ ਹੈ ਚੋਰ ਲੈ ਜਾ ਚੁੱਕੇ ਹੈ। ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰੋ ਤਾਂ ਕਿ ਪੁਲਿਸ ਪ੍ਰਸ਼ਾਸਨ ਜਾਗ ਸਕੇ। ਸਾਡਾ ਇੱਕੋ ਮਕਸਦ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਜਗਾਉਣਾ। ਆਪਾਂ ਘਰਦਿਆਂ ਨਾਲ ਗੱਲ ਕਰ ਲੈਂਦੇ ਹਾਂ, ਇਹ ਸਾਡੇ ਨਾਲ ਇਸ ਟਾਈਮ ਮੌਜੂਦ ਹੈ ਭਾਜੀ। ਭਾਜੀ, ਕੀ ਕਿੱਥੇ ਗਏ ਸੀ ਤੁਸੀਂ, ਕਿਸ ਤਰ੍ਹਾਂ ਚੋਰੀ ਨੂੰ ਅੰਜਾਮ ਦਿੱਤਾ ਗਿਆ?
ਅਸੀਂ ਆਪਣੇ ਨਾ ਇਨਲੋਜ਼ ਕੋਲ ਗਿਆ ਸੀ ਮੈਂ ਆਪਣੇ ਕੋਲ, ਅਤੇ ਬਾਕੀ ਉੱਥੇ ਮੇਰੇ ਬ੍ਰਦਰ ਇਨ ਲੋ ਦੇ ਬੇਟੇ ਦਾ ਬਰਥਡੇ ਸੀ ਅਤੇ ਅਸੀਂ 26 ਤਰੀਕ ਨੂੰ ਸ਼ੁੱਕਰਵਾਰ ਨੂੰ ਇੱਥੋਂ ਗਏ ਹਾਂ ਦੁਪਹਿਰ ਕੁ ਜਿਹੇ ਨੂੰ, ਅਤੇ ਅਸੀਂ ਸੰਡੇ ਨੂੰ ਆ ਗਏ ਸੀ ਈਵਨਿੰਗ 'ਚ। ਜਦੋਂ ਅਸੀਂ ਆਏ, ਅਸੀਂ ਦੇਖਿਆ ਵੀ ਬਾਹਰ ਪੌੜੀ ਲੱਗੀ ਹੋਈ ਸਾਡੇ ਘਰ ਦੇ ਅਤੇ ਲੋਕ ਵਗੈਰਾ ਟੁੱਟੇ ਹੋਏ ਨੇ। ਅਸੀਂ ਇੱਕਦਮ ਹੈਰਾਨ ਹੋ ਗਏ ਇਹ ਚੀਜ਼ ਦੇਖ ਕੇ ਅਤੇ ਇੱਕਦਮ ਘਬਰਾ ਗਏ। ਮੇਰੀ ਮਾਤਾ ਜੀ ਉਹ ਵੀ ਘਬਰਾ ਗਏ ਕਾਫੀ। ਫਿਰ ਜਦੋਂ ਅਸੀਂ ਅੰਦਰ ਆ ਕੇ ਦੇਖਿਆ ਵੀ ਇਹ ਸਾਰਾ ਸਮਾਨ ਇੱਦਾਂ ਖਿੰਡਿਆ ਹੋਇਆ ਸੀ ਸਾਰਾ ਕੰਪਲੀਟ।
ਕਿੰਨਾ ਕੁ ਨੁਕਸਾਨ ਤੁਹਾਡਾ ਹੋ ਚੁੱਕਿਆ ਜੀ?
ਨੁਕਸਾਨ ਜਿਹੜਾ ਕੈਸ਼ ਮੇਰਾ ਵੈਸਟਰਨ ਯੂਨੀਅਨ ਦਾ ਕੰਮ ਹੈਗਾ ਅਤੇ ਉਸ ਕਰਕੇ ਮੇਰਾ ਆਪਣਾ ਪਰਸਨਲ ਜਿਹੜਾ ਕੈਸ਼ ਸੀ ਆਫਿਸ ਦਾ ਵੀ ਉਹ ਅਸੀਂ ਰੱਖਿਆ ਹੋਇਆ ਸੀ, ਅਤੇ ਟੋਟਲ ਜਿਹੜਾ ਮੈਂ ਕੈਸ਼ ਰੱਖ ਕੇ ਗਿਆ ਸੀ 1,92,000 ਰੁਪਇਆ ਇੱਥੇ ਮੇਰਾ ਪਿਆ ਸੀ ਕੈਸ਼।
ਠੀਕ ਹੈ ਜੀ।
ਅਤੇ 50,000 ਕੈਸ਼ ਮੇਰੀ ਮੰਮਾ ਦਾ ਸੀ ਪਰਸਨਲ, ਉਹ ਵੀ ਸਾਰਾ ਮਿਸ ਹੋਇਆ ਹੋਇਆ ਇੱਥੋਂ।
ਤੇ ਕੋਈ ਸੋਨੇ ਦੀ ਚੀਜ਼ ਵੀ ਤੁਹਾਡੀ ਕੋਈ ਗਾਇਬ ਹੋਈ ਹੈ?
ਹਾਂਜੀ, ਗੋਲਡ ਸੀ, ਤਿੰਨ ਰਿੰਗ ਸੀ ਸਾਡੀਆਂ ਘਰ ਦੀਆਂ, ਇੱਕ ਮੇਰੀ ਚੈਨ ਸੀ ਖੁਦ ਦੀ, ਅਤੇ ਮੇਰੇ ਬੱਚਿਆਂ ਦਾ ਸਮਾਨ ਸੀ, ਅਤੇ ਮੰਮੀ ਦੇ ਹੈਗੇ ਸੀ ਏਅਰ ਰਿੰਗਸ ਹੈਗੇ ਸੀ, ਬੱਚਿਆਂ ਦਾ ਮਤਲਬ ਕਿ ਇੱਕ ਚਾਂਦੀ ਦਾ ਸਮਾਨ ਸੀ। ਇਹ ਚੀਜ਼ਾਂ ਵੀ ਸਾਰੀਆਂ ਮਿਸ ਹੋਈਆਂ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਪਿਛਲੇ ਦਿਨਾਂ ਦੇ ਵਿੱਚ ਚੋਰਾਂ ਨੇ ਕਾਫੀ ਚੋਰੀਆਂ ਕੀਤੀਆਂ ਸ਼ਹਿਰ ਦੇ ਵਿੱਚ?
ਹੈ ਤਾਂ ਮਾੜੀ ਗੱਲ ਹੈ ਭਾਅ ਜੀ। ਹੁਣ ਦੇਖੋ ਸਾਡੇ ਨਾਲ ਤਾਂ ਹੁਣ ਪਰਸਨਲੀ ਹੋਇਆ ਜਿਸ ਤਰ੍ਹਾਂ, ਅਤੇ ਬਹੁਤ ਬੈਡ ਫੀਲ ਹੋ ਰਿਹਾ ਇਹ ਗੱਲ ਨੂੰ ਲੈ ਕੇ।
ਕਿਹੜਾ ਥਾਣਾ ਪੈਂਦਾ ਜੀ ਤੁਹਾਨੂੰ?
ਸਾਨੂੰ ਖੇੜੀ ਗੰਢਿਆ ਪੈਂਦਾ ਜੀ।
ਤੁਸੀਂ ਰਾਤੀ ਕਿੰਨੇ ਵਜੇ ਫੋਨ ਕੀਤਾ ਪੁਲਿਸ ਨੂੰ?
ਅਸੀਂ ਆਉਂਦੇ ਇੰਸਟੈਂਟਲੀ ਜਦੋਂ ਦੇਖਿਆ ਮੈਂ ਨੀਅਰ ਅਬਾਊਟ 8 ਕੁ ਵਜੇ ਦਾ ਟਾਈਮ ਹੈਗਾ ਸੀ।
ਕਿੰਨੇ ਵਜੇ ਦਾ ਟਾਈਮ ਸੀਗਾ? ਠੀਕ ਹੈ, ਪੁਲਿਸ ਕਿੰਨੇ ਵਜੇ ਆਈ ਹੈ ਜੀ?
ਪੁਲਿਸ ਰਾਤੀ ਨਾ ਧੁੰਦ ਹੋਣ ਕਰਕੇ ਪੁਲਿਸ ਆਈ ਨਹੀਂ, ਕਾਫੀ ਜ਼ਿਆਦਾ ਫੋਗ ਸੀ ਰਾਤ, ਅਤੇ ਉਹ ਉਹਨਾਂ ਨੇ ਕਿਹਾ ਵੀ ਅਸੀਂ ਮੋਰਨਿੰਗ ਆ ਜਾਂਗੇ। ਫਿਰ ਮੋਰਨਿੰਗ ਉਹ ਆ ਕੇ ਚਲੇ ਗਏ ਨੇ ਸਾਡੇ ਕੋਲ ਇੱਕ ਵਾਰੀ।
ਠੀਕ ਹੈ।
ਹਾਂਜੀ।
ਤੇ ਕਿਸ ਤਰ੍ਹਾਂ ਦੇਖਦੇ ਹੋ ਭਾਜੀ ਤੁਸੀਂ? ਤੁਸੀਂ ਇੱਧਰ ਹੀ ਰਹਿੰਦੇ ਹੋ?
ਹਾਂਜੀ, ਮੈਂ ਪਿੱਛੇ ਮੇਰਾ ਘਰ ਹੈ। ਇਹ ਤਾਂ ਬਹੁਤ ਮਾੜੀ ਗੱਲ ਹੈ ਜੀ, ਬਹੁਤ ਮਾੜੀ ਗੱਲ ਹੈ।
ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਇੰਨਾ ਆਬਾਦੀ ਵਾਲਾ ਇਲਾਕਾ ਲੱਗ ਰਿਹਾ ਮੈਨੂੰ।
ਮੈਂ ਕਹਿੰਦਾ ਜੀ ਬਹੁਤ ਹੀ ਬਹੁਤ ਮਾੜੀ ਗੱਲ ਹੈ ਜੀ।
ਹੂੰ ਹੂੰ ਹੂੰ।
ਤੇ ਇਹ ਮਾਤਾ ਜੀ ਘਰ ਹੁੰਦੇ ਜਾਂ ਪਰਿਵਾਰ ਦਾ ਕੋਈ ਮੈਂਬਰ ਘਰ ਹੁੰਦਾ ਤੇ ਛੁੱਟੀ ਹੁੰਦੀ ਵੀ ਨਾਲ।
ਕਿਵੇਂ ਦੇਖਦੇ ਹੋ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਨੂੰ ਤੁਸੀਂ?
ਮੈਂ ਤਾਂ ਵੀ ਬਿਲਕੁਲ ਗਲਤੀ ਮੰਨਾਂਗਾ, ਗਲਤ ਮੰਨਾਂਗਾ।
ਹਾਂਜੀ ਹਾਂਜੀ
ਦੇਖੋ, ਜੇ ਹੁਣ ਬਾਹਰ ਦਾ ਦੇਸ਼ ਹੋਵੇ ਤਾਂ ਮਿੰਟੋ ਮਿੰਟ ਪੁਲਿਸ ਆ ਜਾਂਦੀ ਹੈ, ਇੱਥੇ ਕਿਉਂ ਨਹੀਂ ਆਉਂਦੀ?
ਹਾਂਜੀ ਹਾਂਜੀ
ਗੱਲ ਨੂੰ ਨਾ ਹੁਣ ਬਾਹਰ ਦੇ ਜਿੰਨੇ ਦੇਸ਼ ਨੇ ਆਪਣੇ ਬੱਚੇ ਕਿਉਂ ਬਾਹਰ ਨੂੰ ਭੇਜਦੇ ਨੇ? ਵੀ ਉੱਥੇ ਪੂਰੀ ਸਿਕਿਉਰਿਟੀ ਹੈ, ਵਧੀਆ ਕੰਮ ਹੈ ਨਾ। ਇੱਥੇ ਪੁਲਿਸ ਦਾ ਜੇ ਹੁਣ ਕੰਮ ਹੋਇਆ ਤਾਂ ਉਹਨਾਂ ਕੱਲ੍ਹ ਦੂਸਰੇ ਦਿਨ ਹੀ ਆਉਣਾ।
ਠੀਕ ਹੈ।
ਰਾਤੀ ਅਸੀਂ 100 ਨੰਬਰ 'ਤੇ ਕਾਲ ਕਰ ਦਿੱਤੀ ਸੀ ਆਉਂਦਿਆਂ ਹੀ ਅਸੀਂ 100 ਨੰਬਰ 'ਤੇ, ਅਤੇ ਚਲੋ ਉਹਨਾਂ ਨੇ ਇੰਸਟੈਂਟਲੀ ਉੱਥੇ ਦੱਸ ਦਿੱਤਾ ਸੀ।
ਆਹ ਤਾਂ।
ਫਿਰ ਮੈਂ ਪਰਸਨਲੀ ਕਾਲ ਵੀ ਕੀਤਾ ਉਹਨਾਂ ਨੂੰ, ਸਰਪੰਚ ਸਾਹਿਬ ਸਾਡੇ ਇੱਥੋਂ ਦੇ ਜਿਹੜੇ ਹੈ ਸੀ ਪਹਿਲਾਂ, ਅਤੇ ਮਤਲਬ ਉਹਨਾਂ ਨੇ ਵੀ ਕਾਲ ਕੀਤੀ ਅਤੇ ਉਹਨਾਂ ਦੇ ਕਹਿਣ ਦੇ ਉੱਤੇ ਰਾਤੀ ਫੋਗ ਜ਼ਿਆਦਾ ਹੋਣ ਕਰਕੇ ਫਿਰ ਆਏ ਨਹੀਂ। ਅਸੀਂ ਗਏ ਵੀ ਸੀ ਇੱਕ ਵਾਰੀ ਲੈਣ ਉਹਨਾਂ ਨੂੰ ਉੱਥੇ।
ਜਦ ਰਾਤੀ ਪੁਲਿਸ ਨਹੀਂ ਆਈ, ਸਮਾਨ ਬਿਖਰਿਆ ਪਿਆ ਸੀਗਾ, ਕਿਹੋ ਜੀ ਦਹਿਸ਼ਤ ਦਾ ਮਾਹੌਲ ਸੀ, ਕਿਸ ਤਰ੍ਹਾਂ ਰਾਤ ਕੱਟੀ ਹੈ?
ਹਾਂਜੀ, ਨਹੀਂ ਬਹੁਤ ਔਖੀ, ਅਸੀਂ ਪੂਰੀ ਰਾਤ ਅਸੀਂ ਜਾਗਦੇ ਰਹੇ ਹਾਂ।
ਹਾਂਜੀ ਹਾਂਜੀ
ਹਾਂ, ਮੈਂ ਤਾਂ ਸੋ ਹੀ ਨਹੀਂ ਪਾਇਆ, ਨਾ ਮੇਰੇ ਮੰਮਾ ਵੀ ਨਹੀਂ ਸੁੱਤੇ, ਨਾ ਮੇਰੀ ਵਾਈਫ। ਅਸੀਂ ਬੱਚਿਆਂ ਨੂੰ ਬੜਾ ਮਤਲਬ ਔਖਾ ਫੀਲ ਕੀਤਾ ਸੀ ਕਾਫੀ ਜ਼ਿਆਦਾ।
ਔਖਾ ਫੀਲ ਕੀਤਾ।
ਸਾਨੂੰ ਇਹ ਲੱਗਿਆ ਵੀ ਕਿਤੇ ਦੁਬਾਰੇ ਨਾ ਇੱਦਾਂ ਦਾ ਹੋ ਜਾਏ, ਇਸ ਕਰਕੇ ਅਸੀਂ ਸਾਰੀ ਰਾਤ ਹੀ ਜਾਗਦੇ ਰਹੇ ਹਾਂ।
ਮਾਤਾ ਜੀ ਨਾਲ ਗੱਲ ਕਰ ਲੈਂਦੇ ਹਾਂ। ਮਾਤਾ ਜੀ, ਤੁਸੀਂ ਵੀ ਨਾਲ ਗਏ ਸੀਗੇ ਇਹਨਾਂ ਦੇ?
ਹਾਂਜੀ ਹਾਂਜੀ, ਮੈਂ ਨਾਲ ਗਈ ਸੀ, ਮੈਨੂੰ ਨਾਲ ਲੈ ਗਏ ਸੀ ਵੀ ਤੈਨੂੰ ਇਕੱਲੀ ਨੂੰ ਅਸੀਂ ਛੱਡ ਕੇ ਨਹੀਂ ਜਾਂਦੇ, ਤੂੰ ਬਿਮਾਰ ਰਹਿੰਦੀ ਹੈ, ਤੈਨੂੰ ਨਾਲ ਲੈ ਕੇ ਜਾਂਦੇ ਹਾਂ ਅਸੀਂ।
ਹਾਂਜੀ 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 ਹਾਂਜੀ।
ਤੇ ਬੱਚਿਆਂ ਨੇ ਚਲੋ ਧੱਕਾ ਕੀਤਾ, ਮੈਂ ਚਲੀ ਗਈ।
ਕਿਸ ਤਰ੍ਹਾਂ ਦੇਖਦੇ ਹੋ, ਪਹਿਲੇ ਇੰਨੀ ਉਮਰ ਤੁਹਾਡੀ ਹੈ ਹੋ ਗਈ ਹੈ, ਕਦੀ ਦੇਖਿਆ ਹੈ ਜਾਂ ਮਾਮਲਾ ਤੁਸੀਂ ਕਦੀ ਆਪਣੇ ਘਰਾਂ 'ਚ?
ਹਾਂਜੀ। ਨਾ, ਐਸੇ ਤਰ੍ਹਾਂ ਜਾਂ ਕਦੀ ਨਹੀਂ ਦੇਖਿਆ। ਜੇ ਉਹ ਅਸੀਂ ਇਹ ਹੁਣ ਵੇਖਿਆ ਨਾ ਮੌਕਾ, ਇਹ ਆਪਣੀ ਜ਼ਿੰਦਗੀ 'ਚ ਪਹਿਲਾਂ ਨਹੀਂ ਸੀ ਵੇਖਿਆ ਸੀ।
ਹਾਂਜੀ ਹਾਂਜੀ
ਤੇ ਇਹ ਵੇਖ ਕੇ ਅਸੀਂ ਘਬਰਾ ਬਹੁਤ ਗਏ ਹਾਂ।
ਠੀਕ ਠੀਕ
ਰਾਤ ਸਾਡੀ ਹਾਲਤ ਮੇਰੀ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ।
ਠੀਕ ਹੈ। ਕਿੰਨੇ ਜੀ ਹੈਗੇ ਘਰ ਦੇ?
ਅਸੀਂ ਮੈਂਬਰ ਇਸ ਟਾਈਮ ਘਰ ਵਿੱਚ ਅਸੀਂ ਪੰਜ ਰਹਿ ਰਹੇ ਹਾਂ, ਕਿਉਂਕਿ ਇੱਕ ਛੋਟਾ ਬੇਟਾ ਬਾਹਰ ਰਹਿ ਰਿਹਾ, ਮੇਰੇ ਹਸਬੈਂਡ ਵੀ ਬਾਹਰ ਨੇ, ਉਹ ਹੁਣੇ ਗਏ ਨੇ ਵੈਸੇ ਬੱਚੇ ਕੋਲ।
ਠੀਕ ਹੈ ਠੀਕ ਹੈ ਠੀਕ ਹੈ। ਅੱਛਾ, ਠੀਕ ਹੈ ਜੀ, ਧੰਨਵਾਦ ਜੀ।
ਅਤੇ ਜਿਹੜੇ
ਤੇ ਇਸ ਜਿਹੜਾ ਰਾਤ ਅਸੀਂ ਘਬਰਾਏ ਹਾਂ, ਰਾਤ ਹਾਲਤ ਖਰਾਬ ਹੋਈ ਹੈ, ਜਿਸ ਟਾਈਮ ਅਸੀਂ ਅੰਦਰ ਵੜੇ, ਗੁਆਂਢੀਆਂ ਨੂੰ ਨਾਲ ਲੈ ਕੇ ਵੜੇ ਹਾਂ, ਇਹ ਹਾਲਤ ਘਰ ਦੀ ਵੇਖ ਕੇ ਤੇ ਮਨ ਨੂੰ ਬੜਾ ਘਬਰਾ ਹੋਇਆ।
ਕੀ ਕਹਿ ਰਹੇ ਹੋ ਜੀ?
ਅਸੀਂ ਮਤਲਬ ਜਿਹੜੇ CCTV ਸਾਡੇ ਕੈਮਰੇ ਲੱਗੇ ਹੋਏ ਸੀ ਨਾ, ਉਹ ਵੀ ਜਿਹੜਾ DVR ਵਗੈਰਾ ਉਹ ਵੀ ਸਾਰਾ ਕੰਪਲੀਟਲੀ ਨਾਲ ਹੀ ਲੈ ਗਏ ਨੇ।
ਠੀਕ ਹੈ।
ਅਤੇ ਉਹਨਾਂ ਨੇ ਡਾਊਟ ਦੇ ਤੌਰ ਦੇ ਉੱਤੇ ਜਿਹੜਾ ਸਾਡਾ ਡਿਸ਼ TV ਦਾ ਬੋਕਸ ਸੀ ਉਹ ਵੀ ਨਾਲ ਲੈ ਗਏ ਨੇ ਚੱਕ ਕੇ, ਟਾਈਮ ਪੀਸ ਵੀ ਲੈ ਗਏ ਨੇ, ਕਿਤੇ ਵੀ ਉਹਦੇ 'ਚ ਕੈਮਰਾ ਨਾ ਲੱਗਾ ਹੋਵੇ। ਅਤੇ ਜਿਹੜੇ ਇਹਨਾਂ ਨੇ ਇਹ ਰੋਬਰੀ ਕੀਤੀ ਹੈ ਨਾ, ਇਹ ਸਾਡੇ ਉੱਪਰੋਂ ਬੈਕ ਸਾਈਡ ਤੋਂ ਚੜ੍ਹ ਕੇ।
ਨਹੀਂ, ਤੁਹਾਨੂੰ ਤੁਹਾਨੂੰ ਲੱਗਦਾ ਵੀ ਇਹ ਉਹ ਭੇਤੀ ਸੀ ਇਸ ਘਰ ਦਾ, ਵੀ ਉਹਨੂੰ ਸਾਰੀ ਚੀਜ਼ ਦਾ ਪਤਾ ਸੀਗਾ?
ਮੇਬੀ ਇਹ ਡਾਊਟ ਹੁੰਦਾ ਕਿਤੇ ਨਾ ਕਿਤੇ, ਬਿਨਾਂ ਭੇਦ ਤੋਂ ਇਹ ਕੰਮ ਹੋ ਨਹੀਂ ਸਕਦਾ, ਕਿਉਂਕਿ ਜਿਹੜੇ ਹਿਸਾਬ ਨਾਲ ਉਹਨਾਂ ਨੇ ਇਸ ਚੀਜ਼ ਨੂੰ ਅੰਜਾਮ ਦਿੱਤਾ ਕੰਪਲੀਟਲੀ ਅਸੀਂ ਆਪਾਂ ਦੇਖ ਰਹੇ ਹਾਂ ਸਾਰਾ, ਅਤੇ ਉਹ ਇਹੀ ਫੀਲ ਹੁੰਦਾ ਵੀ ਕਿਤੇ ਨਾ ਕਿਤੇ ਉਹ ਇਸ ਬਾਰੇ ਜਾਣਦੇ।
ਠੀਕ ਹੈ ਠੀਕ ਹੈ, ਧੰਨਵਾਦ। ਸੋ ਤੁਸੀਂ ਦੇਖ ਪਾ ਰਹੇ ਹੋ, ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਸੈਦਖੇੜੀ ਜਿਹੜੀ ਰੋਡ ਹੈਗੀ ਮੇਨ ਰਾਜਪੁਰਾ ਤੋਂ ਸੈਦਖੇੜੀ ਵੱਲ ਜਾਂਦੀ ਹੈ, 6 ਨੰਬਰ ਗਲੀ ਦੇ ਵਿੱਚ ਇਹ ਵੱਡਾ ਜਿਹੜਾ ਨੁਕਸਾਨ ਜਿਹੜਾ ਹੈ ਚੋਰੀ ਦਾ ਤੁਸੀਂ ਦੇਖ ਸਕਦੇ ਹੋ ਹੋ ਚੁੱਕਿਆ। ਤੇ ਰਾਤੀ 8 ਵਜੇ ਪਰਿਵਾਰ ਦੇ ਮੈਂਬਰ ਜਿਹੜੇ ਹੈਗੇ ਪੁਲਿਸ ਨੂੰ ਫੋਨ ਕਰਦੇ ਆ ਤੇ ਸਵੇਰੇ 8 ਵਜੇ 9 ਵਜੇ ਪੁਲਿਸ ਜਿਹੜੀ ਹੈ ਉਰੇ ਆ ਕੇ ਤਫਤੀਸ਼ ਕਰਦੀ ਹੈ। ਤਾਂ ਇੱਕ ਵੱਡਾ ਸਵਾਲ ਵੀ ਖੜਾ ਹੁੰਦਾ ਪੁਲਿਸ ਦੀ ਕਾਰਵਾਈ ਤੇ ਕਿ ਲਗਾਤਾਰ ਜਿਹੜੀ ਹੈ ਪਹਿਲਾਂ ਕੁਲਦੀਪ ਨਗਰ ਦੇ ਵਿੱਚ ਤੇ ਹੁਣ ਰਾਜਪੁਰਾ ਦੇ ਸੈਦਖੇੜੀ, ਇੱਕੋ ਹੀ ਥਾਣਾ ਪੈਂਦਾ ਖੇੜੀ ਗੰਡਿਆ, ਲਗਾਤਾਰ ਜਿਹੜੀ ਹੈ ਚੋਰੀ ਦੀਆਂ ਤੇ ਇਹੋ ਜਿਹੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ। ਹੁਣ ਦੇਖਣਾ ਇਹ ਹੋਏਗਾ ਕਿ ਵੱਡੇ ਅਫਸਰ ਜਿਹੜੇ ਹੈ, ਇਹੋ ਜਿਹੀ ਖਬਰਾਂ ਦੇਖ ਕੇ ਪੁਲਿਸ ਪ੍ਰਸ਼ਾਸਨ ਤੇ ਕੀ ਕਾਰਵਾਈ ਕਰਦੇ ਹੈ, ਇਹੋ ਜਿਹੇ ਅਫਸਰਾਂ ਤੇ ਕੀ ਕਾਰਵਾਈ ਕਰਦੇ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।